ਟਾਈਮ ਦੀ ਗੱਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅ, ਇਸ ਵਕਤ ਪੀਯੂ ਬਚਾਓ ਮੋਰਚਾ ਦੇ ਵਿੱਚ ਸਰਦਾਰ ਬਲਕੌਰ ਸਿੰਘ ਸਿੱਧੂ ਪਹੁੰਚੇ ਹੋਏ ਨੇ। ਅ, ਸਿੱਧੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਅ, ਨੌਜਵਾਨ ਆ ਜਿਹੜੇ ਉਹ ਅ, ਲਗਾਤਾਰ ਮੰਗ ਤੇ ਬੈਠੇ, ਐਡਾ ਵੱਡਾ ਸਪੋਰਟ ਵੀ ਮਿਲੀ ਪੰਜਾਬ 'ਚ, ਪਰ ਫਿਰ ਵੀ ਵੀਸੀ ਟਸ ਤੋਂ ਮਸ ਨਹੀਂ ਹੋ ਰਹੀ?
ਬਿਲਕੁਲ ਹੋਈ ਤਾਂ ਨਹੀਂ ਹੈ, ਪਰ ਹੋਣਾ ਪਊਗਾ। ਅੰਦਰ ਖਾਤੇ ਉਹ ਵੀ ਪੂਰਾ ਇਸ ਗੱਲ ਤੋਂ ਡਰੇ ਹੋਏ ਨੇ, ਕਿਉਂਕਿ ਉਹ ਕੰਧ ਤੇ ਲਿਖਿਆ ਹੋਇਆ ਸਭ ਸਾਫ਼ ਪੜ੍ਹ ਰਹੇ ਨੇ ਇਸ ਗੱਲ ਨੂੰ ਲੈ ਕੇ। ਪਰੰਤੂ ਮੇਰੇ ਲਈ ਇੱਕ ਸਕੂਨ ਵਾਲੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਸਾਡੇ ਨੌਜਵਾਨਾਂ ਦਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਚੋਟੀ ਦਾ ਗੱਭਰੂ ਆ ਉਹ ਇਸ ਜਹਾਨ ਤੋਂ ਰੁਖਸਤ ਹੋਇਆ, ਤਾਂ ਮੈਨੂੰ ਕਿਤੇ ਕਿਤੇ ਇਹ ਲੱਗਦਾ ਸੀ ਕੋਈ ਉੱਠੂਗਾ, ਪਰੰਤੂ ਇਸ ਯੂਥ ਦੇ ਵਿੱਚੋਂ ਮੈਨੂੰ ਇਹ ਲੱਗਿਆ ਵੀ ਯਾਰ ਇਹ ਜ਼ਿੰਮੇਵਾਰ ਯੂਥ ਹੈ, ਕਿ ਸਾਡੇ ਨਾਲੋਂ ਮੈਂ ਕਹਾਂ ਸਿਆਣਾ ਯੂਥ ਹੈ। ਜਿਸ ਢੰਗ ਦੇ ਨਾਲ ਇਸ ਇੰਨੀ ਵੱਡੀ ਜ਼ਿੰਮੇਵਾਰੀ ਨੂੰ ਜਾਂ ਜਿਸ ਤਰੀਕੇ ਨਾਲ ਲੜ ਰਹੇ ਨੇ, ਬਹੁਤ ਵਧੀਆ ਲੱਗਿਆ। ਮੇਰਾ ਖਿਆਲ ਹੈ ਸੰਸਾਰ ਭਰ ਦੇ ਵਿੱਚ ਇਹਨਾਂ ਦੀ ਸਰਾਹਨਾ ਹੋਈ ਹੈ। ਹਰ ਇੱਕ ਬੰਦਾ ਇਹਨਾਂ ਦੇ ਇੱਕ ਇੱਕ ਸ਼ਬਦ ਨੂੰ ਸੁਣ ਰਿਹਾ ਧਿਆਨ ਦੇ ਨਾਲ ਵੀ ਜਿਹੜਾ ਇਹ ਯੂਥ ਹੈ ਸਹੀ ਦਿਸ਼ਾ 'ਚ ਅੱਗੇ ਵਧ ਰਿਹਾ।
ਬਿਲਕੁਲ, ਅ, ਅ, ਸਿੱਧੂ ਮੂਸੇ ਵਾਲੇ ਦਾ ਜਿਹੜਾ ਹੈਗਾ ਯਾਦ ਜਿਹੜੀ ਹੈਗੀ ਆ ਉਹ ਤਾਜ਼ਾ ਹੋ ਜਾਂਦੀ ਹੈ ਬੱਚਿਆਂ ਦੀ।
ਬਿਲਕੁਲ, ਉਹ ਤਾਂ ਇਹਨਾਂ ਬੱਚਿਆਂ ਦਾ ਭਰਾ ਸੀ, ਇਹਨਾਂ ਦੇ ਨਾਲ ਹੀ ਹੈ ਹਮੇਸ਼ਾ। ਜਿੰਨੀਆਂ ਰੀਲਾਂ ਪੈਂਦੀਆਂ ਨੇ, ਦਿੱਲੀ ਵੀ ਦੱਬ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਤਰ੍ਹਾਂ ਤਰ੍ਹਾਂ ਦੇ ਜਿੰਨਾ ਵੀ ਇਹਨਾਂ ਨੂੰ ਮੋਟੀਵੇਸ਼ਨ ਦੇ ਲਈ ਜਿਹੜੇ ਉਹਦੇ ਗਾਣੇ ਆ ਹਮੇਸ਼ਾ ਗੂੰਜਦੇ ਰਹਿਣਗੇ। ਪਰੰਤੂ ਸਾਡੀ ਬਦਕਿਸਮਤੀ, ਅਸੀਂ ਬਹੁਤ ਵੱਡਾ ਸਰੋਤ ਹੈ ਜਿਹੜਾ ਉਹ ਆਸਾਨੀ ਨਾਲ ਖੋ ਬੈਠੇ ਹਾਂ।
ਬਾਪੂ ਜੀ, ਪੰਜਾਬ ਸਰਕਾਰ ਦਾ ਰਵੱਈਆ ਤੁਸੀਂ ਕਿਵੇਂ ਦੇਖਦੇ ਹੋ ਵੀ ਪੰਜਾਬ ਸਰਕਾਰ ਯੂਨੀਵਰਸਿਟੀ ਨਾਲ ਹੈ?
ਬੇਟਾ ਜੇ ਕਹੋ ਨਾ, ਪੰਜਾਬ ਸਰਕਾਰ ਦਾ ਨਾਂ ਲੈਣ ਨੂੰ ਜੀ ਨਹੀਂ ਕਰਦਾ, ਕਿਉਂਕਿ ਆਲੋਚਨਾ ਦੀ ਵੀ ਕੋਈ ਹੱਦ ਹੁੰਦੀ ਹੈ। ਕਿੰਨਾ ਕੁ ਨਿੰਦਾਂਗੇ ਇਹਨਾਂ ਨੂੰ, ਤਾਂ ਕੁਛ ਕਹਿ ਨਹੀਂ ਸਕਦੇ। ਇਹ ਤਾਂ ਨਿੰਦਣ ਦੀ ਵੀ ਹੁਣ ਐਵੇਂ ਆਪਦੀ ਐਨਰਜੀ ਵੇਸਟ ਕਰਨ ਵਾਲੀ ਗੱਲ ਹੈ। ਬੇੜਾ ਗਰਕ ਕਰਤਾ ਪੰਜਾਬ ਦਾ ਇਹਨਾਂ ਨੇ ਪੰਜ ਸਾਲਾਂ ਦੇ ਵਿੱਚ, ਬਸ ਇੰਨੀ ਗੱਲ ਹੀ ਕਹੂੰ।
ਇੱਥੇ ਅ, ਜਿਸ ਤਰ੍ਹਾਂ ਅੱਜ ਸਟੂਡੈਂਟ ਬੈਠੇ, ਕੀ ਗੱਲਬਾਤ ਹੋਈ ਮੰਨ ਲਓ ਤੁਹਾਡੀ, ਅ, ਵੀ ਕਿੱਥੋਂ ਤੱਕ ਗੱਲ ਪਹੁੰਚੀ ਹੈ ਅੱਗੇ?
ਦੇਖੋ, ਉਹ ਕਹਿੰਦੇ ਨੇ ਕੋਈ ਇੱਕ ਦੋ ਮੰਗਾਂ ਮੰਨੀਆਂ ਜਾ ਚੁੱਕੀਆਂ ਨੇ, ਪਰ ਮੇਰੀ ਬਹੁਤੀ ਡਿਟੇਲ ਨਾਲ ਨਹੀਂ ਉਹਨਾਂ ਨਾਲ ਇੰਨਾ ਹਾਲੇ ਗੱਲ ਹੋਈ, ਪਰੰਤੂ ਕਹਿੰਦੇ ਆ ਵੀ ਹੋ ਜਾਊਗਾ ਮਸਲਾ ਹੱਲ ਇੱਕ ਦੋ ਦਿਨਾਂ 'ਚ।
ਜੀ,
ਸਰਕਾਰ ਵੀ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋਈ ਹੈ।
ਕੀ ਲੱਗਦਾ ਵੀ ਜਿਹੜਾ ਮੂਸੇਵਾਲੇ ਦੀ ਸੋਚ ਸੀਗੀ ਜਿਸ ਤਰ੍ਹਾਂ ਪੰਜਾਬ ਪੱਖੀ ਲਗਾਤਾਰ ਉਹ ਉਭਾਰਦੇ ਰਹੇ ਸੀ, ਅੱਜ ਲੱਗਦਾ ਕਿ ਉਹ ਯੂਥ ਜਿਹੜਾ ਹੈਗਾ ਦੁਬਾਰਾ ਖੜਾ ਹੋਇਆ?
ਪਰ ਮੈਂ ਨਾ ਇੱਕ ਬਾਪ ਹੋਣ ਦੇ ਨਾਤੇ ਇੱਕ ਗੱਲ ਤੋਂ ਥੋੜ੍ਹਾ ਚਿੰਤਤ ਵੀ ਹਾਂ, ਜਿਹੜੇ ਚਿਹਰੇ ਜ਼ਿਆਦਾ ਅੱਗੇ ਆਉਂਦੇ ਨੇ ਨਾ, ਜਿੱਦਾਂ ਹੁਣ ਇਹ ਮੁੰਡੇ ਵਧੀਆ ਸੋਹਣਾ ਕੰਮ ਕਰ ਰਹੇ ਨੇ, ਸਾਡੀਆਂ ਧੀਆਂ ਨੇ ਚਾਰ ਪੰਜ ਨਾ, ਕੋਈ ਜਾਣਦਾ ਸੀ ਪਹਿਲਾਂ, ਰਾਤੇ ਰਾਤ ਜੇ ਕੁਛ ਕੁਆਲਿਟੀ ਦਿਖਾਈ ਲੋਕਾਂ ਦੇ ਸਾਹਮਣੇ ਜਾਂ ਕੋਈ ਕਿਸੇ ਗੱਲ 'ਤੇ ਸਟੈਂਡ ਲਿਆ, ਤਾਂ ਲੋਕ ਉਹਨੂੰ ਹਮੇਸ਼ਾ ਹੀ ਪਿਆਰ ਕਰਦੇ ਨੇ, ਅਤੇ ਜਿਹੜਾ ਪਿਆਰ ਕਰਦੇ ਆ ਉਹ ਇਹਨਾਂ ਦੀ ਅੱਖਾਂ 'ਚ ਚੁਭਣ ਵੀ ਲੱਗ ਜਾਂਦਾ। ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ। ਮੈਂ ਸਾਰੇ ਸਮੁੱਚੇ ਵਰਗ ਨੂੰ ਇਹਨੂੰ ਕਹਿ ਕਹਿੰਦਾ ਵੀ ਅਸੀਂ ਜਿਸ ਤਰ੍ਹਾਂ ਪਹਿਲਾਂ ਨੌਜਵਾਨ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਉੱਤੇ ਖੋ ਰਹੇ ਹਾਂ, ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਇਹਨਾਂ ਦੀ ਇੱਕ ਸਪੋਰਟ ਬਣ ਕੇ ਆਪਣੇ ਜਿਹੜੇ ਤਜਰਬੇ ਨੂੰ ਉਹਦੇ ਨਾਲ ਸ਼ੇਅਰ ਕਰਕੇ ਤਾਂ ਸਾਰੇ ਵਧੀਆ।
ਇੱਕ ਆਖਰੀ ਸਵਾਲ ਹੈ, ਕਿਉਂ ਕਿਉਂ ਜਿਹੜੀ ਸੈਂਟਰ ਸਰਕਾਰ ਵਾਰ-ਵਾਰ ਪੰਜਾਬ ਦੇ ਉੱਪਰ ਕਿਤੇ ਲੈਂਡ ਪੂਲਿੰਗ, ਕਿਤੇ ਆਪਾਂ ਕਹੀਏ ਹੁਣ ਯੂਨੀਵਰਸਿਟੀ ਹੈ, ਕਿਤੇ ਮਤਲਬ ਕਿਤੇ ਡੈਮਾਂ ਤੇ ਕਬਜ਼ਾ, ਇਸ ਤਰ੍ਹਾਂ ਕਿਉਂ ਚੱਲ ਰਿਹਾ ਵੀ ਪੰਜਾਬ ਨਾਲ ਹੀ?
ਯਾਰ ਪਤਾ ਨਹੀਂ ਕੀ ਉਹਨਾਂ ਦਾ ਮਨ ਕਿਉਂ ਡੋਲਦਾ। ਮੇਰੇ ਖਿਆਲ ਮੈਨੂੰ ਨਹੀਂ ਲੱਗਦਾ ਜਦੋਂ ਤਾਂ ਚਾਈਨਾ ਦੇ ਬਾਰਡਰ ਦੇ ਉੱਤੇ ਜਾ ਕੇ ਸਾਡੇ ਵਰਗੇ ਫੌਜੀਆਂ ਨੇ ਲੜਨਾ, ਉਹ ਤਾਂ ਸਾਡੇ ਪੀਲੇ ਪਟਕੇ ਤੇ ਪੱਗਾਂ ਬੰਨੀਆਂ ਨੇ, ਬੋਲੇ ਸੋ ਨਿਹਾਲ ਲੈ ਕੇ ਅਸੀਂ ਧੁਰ ਤੱਕ ਜਾ ਕੇ ਆਉਂਦੇ ਹਾਂ, ਉਦੋਂ ਤਾਂ ਅਸੀਂ ਪੂਰੇ ਮਜ਼ਬੂਤ ਆ ਔਰ ਹਿੰਦੁਸਤਾਨੀ ਆ।
ਜੀ ਜੀ
ਪਰ ਹੁਣ ਕਿਉਂ ਨਹੀਂ ਕਰਦੇ? ਪਤਾ ਨਹੀਂ ਉਹਦੀ ਸੋਚ ਦੇ ਵਿੱਚ ਫਰਕ ਹੈ। ਜਦ ਕਿ ਕੋਈ ਵੀ ਸਾਰੇ ਜਿੰਨੇ ਪੰਜਾਬੀ ਨੇ, ਭਾਵੇਂ ਉਹ ਕਿਸੇ ਧਰਮ ਨਾਲ ਰਿਲੇਟਡ ਹੈ, ਪਰ ਸਾਰੇ ਦੇਸ਼ ਨੂੰ ਸਮਰਪਿਤ ਨੇ, ਪਰੰਤੂ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਕਰਨਾ ਆਉਣਾ ਚਾਹੀਦਾ। ਤੁਸੀਂ ਮੇਰੇ ਤੇ ਲਾ ਲਓ, ਬੇਟੇ ਨੂੰ ਮਾਰਨ ਲੱਗਿਆ ਮਿੰਟ ਲਾਏ, ਇਨਕੁਆਰੀਆਂ ਹਾਲੇ ਪੈਂਡਿੰਗ ਨੇ ਸਾਰੀਆਂ, ਪਰੰਤੂ ਜੇ ਕੋਈ ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੀਆਂ ਦੁਆਵਾਂ ਦੀ ਕਰਨ, ਜੇ ਉਹਦੇ ਛੋਟੇ ਭਰਾ ਨੇ ਜਨਮ ਲੈ ਲਿਆ ਤਾਂ ਮੇਰਾ ਰਿਕਾਰਡ ਚੱਕ ਕੇ ਲੈ ਕੇ ਸੈਂਟਰ ਹੋਰ ਇਸ ਤੋਂ ਵੱਧ ਨਿਕੰਮਾ ਸੋਚ ਦਾ ਮੁਜ਼ਾਹਰਾ ਕੀ ਕਰੂਗੀ, ਦੱਸੋ?
ਸਿੱਧੂ ਦਾ ਜਿਹੜਾ ਹੈਗਾ ਇਨਸਾਫ ਕਿੱਥੋਂ ਤੱਕ ਖੜਾ ਬਾਪੂ? ਚਲੋ ਇਹ ਵੀ ਗੱਲ ਤੁਸੀਂ ਤੋਰੀ ਪਈ ਆ।
ਵੱਖਰਾ ਵਿਸ਼ਾ, ਕਿਤੇ ਭਾਵੇਂ ਉਹਦੇ ਤੇ ਪੂਰੀ ਇੰਟਰਵਿਊ ਕਰ ਲਿਓ, ਪਰੰਤੂ ਮੈਂ ਇਹ ਕਹਿੰਦਾ ਇਹ ਸਰਕਾਰ ਦੀ, ਬੀਜੇਪੀ ਦੀ ਖਾਸ ਕਰਕੇ ਸੈਂਟਰ, ਦੋਨਾਂ ਦੀ ਸੋਚ ਸਹੀ ਨਹੀਂ ਹੈ।
ਹਾਂ ਨਹੀਂ, ਪਰ ਫਿਰ ਵੀ ਜੇ ਆਖਰ ਤੇ
ਇਹ ਸਾਡੇ ਤੋਂ ਡਰਦੇ ਕਿਉਂ ਨੇ? ਚਲੋ ਸਿੱਧੂ ਤਾਂ ਬਾਲਗ ਸੀ, ਉਹ ਤਾਂ ਲਿਖਦਾ ਸੀ, ਉਹ ਤਾਂ ਗਾਇਕ ਸੀ, ਉਹਦੀ ਆਵਾਜ਼ ਕਰੋੜਾਂ ਲੋਕ ਸੁਣਦੇ ਸੀ, ਉਹ ਤੋਂ ਤਾਂ ਖਤਰਾ ਹੋ ਸਕਦਾ। ਨਵਜੰਮੇ ਤੋਂ ਕਾਹਦਾ ਖਤਰਾ ਸੀ?
ਨਹੀਂ, ਤੁਸੀਂ ਮੰਨਦੇ ਹੋ ਲਾਨ
ਹਸਪਤਾਲ ਦਾ ਰਿਕਾਰਡ ਉਹਦਾ ਸਿੱਧੂ ਦਾ ਇੱਕ ਗਾਣਾ ਸੁਣਿਆ ਤੁਸੀਂ ਕਿ ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ, ਮੇਰਾ ਛੋਟਾ ਤਾਂ ਅਠਾਰਾਂ ਮਿੰਟਾਂ ਦਾ ਹੀ ਸੀ ਜਦੋਂ ਰਿਕਾਰਡ ਚੱਕ ਲਿਆ ਜਾ ਕੇ ਸਾਡਾ। ਇਹ ਇਹਨਾਂ ਦੀ ਸੋਚ ਘਟੀ ਹੈ।
ਮਤਲਬ ਕਿ ਤੁਹਾਨੂੰ ਹਜੇ ਤੱਕ ਵੀ ਪਰੇਸ਼ਾਨ ਕੀਤਾ ਜਾ ਰਿਹਾ।
ਤੁਹਾਡੇ ਸਾਹਮਣੇ ਮੈਂ ਰਾਤ ਨੂੰ ਲਾਈਵ ਹੋਇਆ ਤਾਂ ਕਿ ਤੁਹਾਡੇ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਚੁੱਪ ਕਰੇ ਨੇ। ਮੇਰੇ ਬੱਚੇ ਦੇ ਕਿਹੜੇ ਡਾਕੂਮੈਂਟ ਲੱਭਦੇ ਸੀ ਉੱਥੋਂ? ਇਹ ਚਿੱਠੀ ਪੰਦਰਾਂ ਤਰੀਕ ਨੂੰ ਸੈਂਟਰ ਸਰਕਾਰ ਨੇ ਕੱਢੀ, ਪੰਜਾਬ ਦੇ ਹੋਮ ਮਿਨਿਸਟਰ ਹੁੰਦੀ ਹੋਈ ਅੱਠ ਘੰਟਿਆਂ ਦੇ ਵਿੱਚ ਤਿੰਨ ਡਾਕਟਰਾਂ ਦੀ ਟੀਮ ਨੇ ਜਾ ਕੇ ਮੇਰੀਆਂ ਫਾਈਲਾਂ ਚੱਕ ਲਈਆਂ ਸੀ। ਦੱਸੋ ਬੱਚੇ ਦੀ ਕਿਹੜੀ ਆਰਸੀ ਦਿਖਾਵਾਂ ਇਹਨਾਂ ਨੂੰ?
ਬਿਲਕੁਲ।
ਜਿਹੜੀ ਕਾਨੂੰਨ ਦੀ ਵਿਵਸਥਾ ਇੰਨੀ ਫਿਰ ਅ,
ਸੋ ਇਹ ਸਰਦਾਰ ਬਲਕੌਰ ਸਿੰਘ ਸੀ ਜਿਨ੍ਹਾਂ ਨੇ ਜਿਹੜਾ ਹੈਗਾ ਸਟੂਡੈਂਟਾਂ ਦਾ ਸਮਰਥਨ ਵੀ ਕੀਤਾ ਤੇ ਨਾਲ ਨਾਲ ਉਹਨਾਂ ਨੇ ਜਿਹੜਾ ਸਰਕਾਰ ਦੀ ਮਨਸ਼ਾ ਤੇ ਵੀ ਸਵਾਲ ਉਠਾਇਆ ਤੇ ਨਾਲ ਨਾਲ ਉਹਨਾਂ ਨੇ ਦੱਸਿਆ। ਸੋ ਬਣੇ ਰਹੋ ਗੁਰਪ੍ਰੀਤ ਕੋਟਲੀ ਨਾਲ, ਤੁਹਾਨੂੰ ਜਿਹੜਾ ਪਲ ਪਲ ਦੀ ਅਪਡੇਟ ਜਿਹੜਾ ਪੀਯੂ ਬਚਾਓ ਮੋਰਚੇ ਤੋਂ ਮਿਲਦੀ ਰਹੂਗੀ।